ਲੋਕ ਬੇਇੰਤਹਾ ਅੰਨ੍ਹੇਵਾਹ ਜਿਹੜਾ ਵਾ, ਬੱਚੇ ਵੀ, ਵੱਡੇ ਵੀ ਚਾਈਨਾ ਡੋਰ ਦਾ ਉਪਯੋਗ ਕਰ ਰਹੇ ਆ। ਇਹ ਬਹੁਤ ਹੀ ਖਤਰਨਾਕ ਔਰ ਜਾਨਲੇਵਾ ਡੋਰ ਹੈ। ਪਰਸੋਂ ਚੌਥ ਹੀ ਇੱਕ ਫੇਸਬੁੱਕ ਤੇ ਪੜ੍ਹ ਰਿਹਾ ਸੀਗਾ, ਕਿਸੇ ਦਾ ਕਮੈਂਟ ਸੀਗਾ, ਉਸ ਵਿਅਕਤੀ ਦਾ ਪੂਰਾ ਪਰਿਵਾਰ ਜਿਹੜਾ ਵਾ ਇਸ ਚਾਈਨਾ ਡੋਰ ਨੇ ਬਰਬਾਦ ਕਰਤਾ। ਉਸ ਦੇ ਬੱਚੇ ਮੋਟਰਸਾਈਕਲ ਤੇ ਆ ਰਹੇ ਸੀਗੇ, ਛੋਟਾ ਬੱਚਾ ਉਹਦਾ ਬਾਈਕ ਚਲਾ ਰਿਹਾ ਸੀ, ਉਹਦਾ ਗਲਾ ਕੱਟਿਆ ਗਿਆ, ਉਹ ਔਨ the spot ਉਹਦੀ ਡੈਥ ਹੋ ਗਈ। ਕੋਈ ਵਿਅਕਤੀ ਕਿਸੇ ਦੀ ਪਤੰਗ ਉਡਾਈ, ਪਤੰਗ ਨਾਲ ਕਿਸੇ ਦੀ ਜਾਨ ਜਾਂਦੀ ਹੈ, ਉਹਦੇ ਤੇ 302 ਦਾ ਪਰਚਾ ਹੋਣਾ ਚਾਹੀਦਾ ਹੈ। ਜੇ ਕੋਈ ਵਿਅਕਤੀ ਘਾਇਲ ਹੁੰਦਾ ਤਾਂ 307 ਦਾ ਪਰਚਾ ਹੋਣਾ ਚਾਹੀਦਾ। ਔਰ ਇਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਲੀਨੀਐਂਸੀ ਨਾ। ਸਾਰੇ ਪ੍ਰਦੇਸ਼ ਵਾਸੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਲੋਹੜੀ ਦਾ ਤਿਉਹਾਰ ਅਸੀਂ ਸਾਰੇ ਮਿਲ ਕੇ ਹਰ ਸਾਲ ਮਨਾਉਂਦੇ ਹਾਂ। ਪਰ ਅੱਜ ਮੇਰਾ ਇੱਕ ਜਿਹੜਾ ਵਿਸ਼ੇ ਹੈ, ਇੱਕ ਅਪੀਲ ਲੈ ਕੇ ਆਪ ਸਭ ਦੇ ਸਾਹਮਣੇ ਹਾਜ਼ਰ ਹੋਇਆ ਕਿ ਚਾਈਨਾ ਡੋਰ ਦਾ ਜਿਹੜਾ ਵਿਸ਼ਾ ਹੈ, ਬੜਾ ਮਹੱਤਵਪੂਰਨ ਹੈ। ਅੱਜ ਇਸ ਨੂੰ ਡਿਸਕਸ ਕਰਨ ਦੀ ਬੜੀ ਜ਼ਰੂਰਤ ਹੈ। ਲੋਕ ਬੇਇੰਤਹਾ ਅੰਨ੍ਹੇਵਾਹ ਜਿਹੜਾ ਵਾ, ਬੱਚੇ ਵੀ, ਵੱਡੇ ਵੀ ਚਾਈਨਾ ਡੋਰ ਦਾ ਉਪਯੋਗ ਕਰ ਰਹੇ ਆ। ਇਹ ਬਹੁਤ ਹੀ ਖਤਰਨਾਕ ਔਰ ਜਾਨਲੇਵਾ ਡੋਰ ਹੈ। ਇਹਨੂੰ ਜਾਨਲੇਵਾ ਡੋਰ ਦਾ ਨਾਮ ਦਿੱਤਾ ਜਾਣਾ ਚਾਹੀਦਾ ਹੈ। ਅਸੀਂ ਹਰ ਰੋਜ਼ ਪੜ੍ਹਦੇ ਹਾਂ, ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ, ਸੁਣਦੇ ਹਾਂ, ਫੇਸਬੁੱਕ ਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਦੇਖਦੇ ਹਾਂ ਕਿ ਕਿੰਨੀਆਂ ਜਾਨਾਂ, ਕੀਮਤੀ ਜਾਨਾਂ ਜਾ ਰਹੀਆਂ, ਬੱਚਿਆਂ ਦੀਆਂ, ਵੱਡਿਆਂ ਦੀਆਂ। ਇਹ ਕਿਉਂ ਨਹੀਂ ਰੁਕ ਰਿਹਾ? ਹੁਣ ਪੰਜਾਬ ਸਰਕਾਰ ਨੇ ਇਸ ਵਾਰੀ ਇੱਕ ਉਪਰਾਲਾ ਕੀਤਾ, ਨੋਡਲ ਏਜੰਸੀ ਜਿਹੜਾ ਵਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਇਸ ਨੂੰ ਰੋਕਣ ਵਾਸਤੇ, ਚਾਈਨਾ ਡੋਰ ਦੇ ਉਪਯੋਗ ਨੂੰ ਰੋਕਣ ਵਾਸਤੇ ਨੋਡਲ ਏਜੰਸੀ ਦੇ ਤੌਰ ਤੇ ਇਹਨੂੰ ਨਿਯੁਕਤ ਕੀਤਾ ਹੈ। ਔਰ ਆਪਣਾ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ 1986 ਦੀ ਧਾਰਾ 5 ਦੇ ਤਹਿਤ ਪੰਜਾਬ ਸਰਕਾਰ ਜਿਹੜੀ ਹੈ ਰੋਕੂ ਕਾਰਵਾਈਆਂ ਕਰ ਰਹੀ ਹੈ। ਪਰ ਸਵਾਲ ਇੱਥੇ ਇਹ ਉੱਠਦਾ ਹੈ ਕਿ ਕੀ ਸਿਰਫ ਸਰਕਾਰ ਵੱਲੋਂ ਲਗਾਈਆਂ ਜਾਣ ਵਾਲੀਆਂ ਪਾਬੰਦੀਆਂ ਦੇ ਨਾਲ ਹੀ ਇਹ ਰੁਕੇਗਾ? ਇਹਦਾ ਜਵਾਬ ਇਹ ਹੈ ਕਿ ਬਿਲਕੁਲ ਨਹੀਂ। ਇਹ ਤਾਂ ਰੁਕ ਸਕਦਾ ਹੈ ਚਾਈਨਾ ਡੋਰ ਦਾ ਉਪਯੋਗ, ਸਾਨੂੰ ਆਪ ਇਹ ਗੱਲ ਮੰਨਣੀ ਪਏਗੀ ਵੀ ਇਹ ਖਤਰਨਾਕ ਡੋਰ ਹੈ, ਇਹਦਾ ਜਿਹੜਾ ਉਪਯੋਗ ਹੈ ਉਹ ਲੋਕਾਂ ਦੀਆਂ ਜਾਨ ਲੈ ਰਿਹਾ। ਮੈਂ ਪਰਸੋਂ ਚੌਥ ਹੀ ਇੱਕ ਫੇਸਬੁੱਕ ਤੇ ਪੜ੍ਹ ਰਿਹਾ ਸੀਗਾ, ਕਿਸੇ ਦਾ ਕਮੈਂਟ ਸੀਗਾ, ਉਸ ਵਿਅਕਤੀ ਦਾ ਪੂਰਾ ਪਰਿਵਾਰ ਜਿਹੜਾ ਵਾ ਇਸ ਚਾਈਨਾ ਡੋਰ ਨੇ ਬਰਬਾਦ ਕਰਤਾ। ਉਸ ਦੇ ਬੱਚੇ ਮੋਟਰਸਾਈਕਲ ਤੇ ਆ ਰਹੇ ਸੀਗੇ, ਛੋਟਾ ਬੱਚਾ ਉਹਦਾ ਬਾਈਕ ਚਲਾ ਰਿਹਾ ਸੀ, ਉਹਦਾ ਗਲਾ ਕੱਟਿਆ ਗਿਆ, ਉਹ ਔਨ the spot ਉਹਦੀ ਡੈਥ ਹੋ ਗਈ। ਵੱਡਾ ਬੇਟਾ ਜਿਹੜਾ ਪਿੱਛੇ ਬੈਠਾ ਸੀ, ਉਹਦੇ ਵੀ ਸੱਟਾਂ ਲੱਗੀਆਂ, ਗਿਰ ਗਏ ਦੋਨੋਂ ਬੱਚੇ। ਔਰ 3 ਮਹੀਨੇ ਬਾਅਦ ਵੱਡਾ ਬੇਟਾ ਜਿਹੜਾ ਸੀ ਸ਼ੌਕ ਦੇ ਨਾਲ ਉਹ ਵੀ ਚਲਾ ਗਿਆ। ਜਿਸ ਫਾਦਰ ਦਾ, ਜਿਸ ਮਾਂ ਦੇ ਦੋ ਬੱਚੇ ਚਲੇ ਗਏ ਹੋਣ ਇਸ ਚਾਈਨਾ ਡੋਰ ਕਰਕੇ, ਉਹਦੇ ਤੇ ਕੀ ਬੀਤਦੀ ਹੋਏਗੀ? ਅਸੀਂ ਲੋਕ ਇੰਨੇ ਜਿਹੜੇ ਹੋ ਗਏ ਹਾਂ ਸੰਸਕਾਰਹੀਨ ਹੋ ਗਏ ਹਾਂ, ਅਸੀਂ ਮਰਸੀਲੈਸ ਹੋ ਗਏ ਹਾਂ, ਸਾਨੂੰ ਕੋਈ ਇਮੋਸ਼ਨਲੈਸ ਹੋ ਗਏ ਹਾਂ, ਸਾਨੂੰ ਕੋਈ ਇਸ ਚੀਜ਼ ਦਾ ਵਿਚਾਰ ਨਹੀਂ ਹੈ। ਪਹਿਲਾਂ ਲੋਕ ਧਾਗੇ ਵਾਲੀ ਡੋਰ ਨਾਲ ਪਤੰਗ ਉਡਾਉਂਦੇ ਸੀਗੇ, ਆਪਣੀ ਖੁਸ਼ੀ ਕਰਕੇ ਕਿਸੇ ਦੀ ਜਾਨ ਲੈਣਾ ਇਹ ਬਹੁਤ ਗਲਤ ਆ। ਸਾਨੂੰ ਇਹ ਸੋਚਣਾ ਪਏਗਾ। ਹੁਣ ਗੱਲ ਆਉਂਦੀ ਹੈ ਕਿ ਇਹਨੂੰ ਰੋਕਿਆ ਕਿੱਦਾਂ ਜਾਵੇ। ਸਮਾਜ ਦੇ ਸਤਰ ਤੇ ਹੀ ਇਹਦੀ ਰੋਕਥਾਮ ਹੋ ਸਕਦੀ ਹੈ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਇਹਦਾ ਪ੍ਰਯੋਗ ਬਿਲਕੁਲ ਨਾ ਕੀਤਾ ਜਾਵੇ। ਲੋਹੜੀ ਦੇ ਦਿਨ ਤੇ ਖੁਸ਼ੀਆਂ ਦਾ ਤਿਉਹਾਰ ਹੈ, ਇਸ ਚਾਈਨਾ ਡੋਰ ਦਾ ਪ੍ਰਯੋਗ ਨਾ ਕੀਤਾ ਜਾਵੇ। ਔਰ ਮੈਂ ਇਸ ਦੇ ਨਾਲ ਸਖਤੀ ਨਾਲ ਇਹ ਵੀ ਕਹਿਣਾ ਕਿ ਚਾਈਨਾ ਡੋਰ ਦਾ ਪ੍ਰਯੋਗ ਕਰਨ ਵਾਲੇ ਜੇ ਸਾਨੂੰ ਪਤਾ ਲੱਗਦਾ ਹੈ, ਅਸੀਂ ਉਹਨਾਂ ਤੇ ਕਾਰਵਾਈ ਕਰਵਾਵਾਂਗੇ, ਪੁਲਿਸ ਦੇ ਰਾਹੀਂ ਕਾਰਵਾਈ ਕਰਵਾਵਾਂਗੇ, ਐਡਮਿਨਿਸਟ੍ਰੇਸ਼ਨ ਦੇ ਰਾਹੀਂ ਕਾਰਵਾਈ ਕਰਵਾਵਾਂਗੇ। ਇਸ ਦੇ ਨਾਲ ਹੀ ਮੈਂ ਆਪਣੀ ਬਾਰ ਐਸੋਸੀਏਸ਼ਨ ਅੰਮ੍ਰਿਤਸਰ ਨੂੰ, ਬਾਰ ਐਸੋਸੀਏਸ਼ਨ ਤਰਨਤਾਰਨ ਨੂੰ, ਬਾਰ ਕਾਉਂਸਲ ਪੰਜਾਬ ਹਰਿਆਣਾ ਨੂੰ ਤੇ ਉਹਦੇ ਨਾਲ ਐਸੋਸੀਏਟਡ ਜਿੰਨੇ ਵੀ ਐਡਵੋਕੇਟਸ ਹੈ, ਉਹਨਾਂ ਸਾਰੇ ਵਕੀਲ ਸਾਹਿਬਾਨਾਂ ਨੂੰ ਮੈਂ ਪ੍ਰਾਰਥਨਾ ਕਰਦਾ ਕਿ ਕੋਈ ਵੀ ਅਜਿਹਾ ਕੇਸ ਜਿਹੜਾ ਪੁਲਿਸ ਰਜਿਸਟਰ ਕਰਦੀ ਹੈ ਚਾਈਨਾ ਡੋਰ ਨੂੰ ਪ੍ਰਯੋਗ ਕਰਨ ਵਾਲਿਆਂ ਨੂੰ ਜਾਂ ਵੇਚਣ ਵਾਲਿਆਂ ਦੇ ਖਿਲਾਫ, ਉਹਨਾਂ ਦਾ ਕੇਸ ਨਾ ਲੜਿਆ ਜਾਵੇ। ਮੈਂ ਖਾਸ ਤੌਰ ਤੇ ਘੋਸ਼ਣਾ ਕਰਦਾ ਕਿ ਜੇ ਕੋਈ ਮੇਰੇ ਕੋਲ ਇੱਕ ਆਉਂਦਾ, ਮੈਂ ਉਹਦੇ ਖਿਲਾਫ ਕਾਰਵਾਈ ਕਰਵਾਵਾਂਗਾ, ਉਹਦੇ ਫੇਵਰ 'ਚ ਕਦੀ ਨਹੀਂ ਖੜਾ ਹੋਵਾਂਗਾ, ਕਿਉਂਕਿ ਇਹ ਸਿੱਧਾ ਸਿੱਧਾ ਕਿਸੇ ਦੀ ਜਾਨ ਲੈਣ ਵਾਲੀ ਕਾਰਵਾਈ ਹੈ। ਸੋ ਪਹਿਲਾਂ ਪੁਲਿਸ ਜਿਹੜੀ ਸੀ 188 ਦੇ ਪਰਚੇ ਕਰਦੀ ਸੀਗੀ, ਹੁਣ 223 BNS ਹੋ ਗਿਆ। ਉਹਨਾਂ ਪਰਚਿਆਂ ਦਾ ਕੋਈ ਇੰਨਾ ਖਾਸ ਲਾਭ ਨਹੀਂ ਹੁੰਦਾ, ਕਿਉਂਕਿ 223 ਬੀ ਦੇ ਵਿੱਚ 1 ਸਾਲ ਤੱਕ ਦੀ ਸਜ਼ਾ ਦਾ ਪ੍ਰਾਵਧਾਨ ਹੈ ਜਾਂ ਫਿਰ 5000 ਦਾ ਜੁਰਮਾਨਾ। ਉਹ ਕੋਈ ਇੰਨੀ ਵੱਡੀ ਕਾਰਵਾਈ ਨਹੀਂ ਹੈ। ਮੇਰੀ ਐਡਮਿਨਿਸਟ੍ਰੇਸ਼ਨ, ਪੁਲਿਸ ਐਡਮਿਨਿਸਟ੍ਰੇਸ਼ਨ ਤੋਂ ਵੀ ਪ੍ਰਾਰਥਨਾ ਹੈ ਕਿ ਇਹ ਅਗਰ ਕੋਈ ਵਿਅਕਤੀ ਕਿਸੇ ਦੀ ਪਤੰਗ ਉਡਾਈ, ਪਤੰਗ ਨਾਲ ਕਿਸੇ ਦੀ ਜਾਨ ਜਾਂਦੀ ਹੈ, ਉਹਦੇ ਤੇ 302 ਦਾ ਪਰਚਾ ਹੋਣਾ ਚਾਹੀਦਾ ਹੈ। ਜੇ ਕੋਈ ਵਿਅਕਤੀ ਘਾਇਲ ਹੁੰਦਾ ਤਾਂ 307 ਦਾ ਪਰਚਾ ਹੋਣਾ ਚਾਹੀਦਾ। ਔਰ ਇਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਲੀਨੀਅੰਸੀ ਨਾ ਵਰਤੀ ਜਾਵੇ, ਸਖਤੀ ਨਾਲ ਇਹ ਜਿਹੜੀ ਧਾਰਾ ਜਿਹੜੀਆਂ ਇਹਨਾਂ ਲੋਕਾਂ ਤੇ ਅਪਲਾਈ ਕੀਤੀਆਂ ਜਾਣ, ਤਾਂ ਕਿ ਸਖਤੀ ਦੇ ਨਾਲ ਹੀ ਇਹ, ਦੇਖੋ, ਵਿਦੇਸ਼ਾਂ ਦੇ ਵਿੱਚ ਵੀ ਜਦੋਂ ਸਖਤ ਕਾਨੂੰਨ ਹੁੰਦੇ ਆ ਤੇ ਕ੍ਰਾਈਮ ਘਟ ਜਾਂਦਾ ਹੈ। ਔਰ ਇਹ ਜਾਣਦੇ ਬੁੱਝਦੇ ਹੋਏ ਵੀ ਲੋਕ ਇਸ ਮੂਰਖਤਾਪੂਰਨ ਕੰਮ ਨੂੰ ਕਰਦੇ ਆ। ਇਹ ਕੋਈ ਖੁਸ਼ੀ ਦਾ ਨਹੀਂ, ਇਹ ਕਿਸੇ ਨੂੰ ਗਮੀਆਂ ਦੇਣ ਵਾਲੀ ਗੱਲ ਹੈ। ਸੋ ਮੇਰੀ ਇਹ ਪੁਰਜ਼ੋਰ ਅਪੀਲ ਹੈ, ਅਪੀਲ ਵੀ ਹੈ ਮੇਰੀ, ਇਹ ਵਾਰਨਿੰਗ ਵੀ ਹੈ ਕਿ ਇਹਦਾ ਜਿਹੜਾ ਵਾ ਪ੍ਰਯੋਗ ਨਾ ਕੀਤਾ ਜਾਵੇ।
ਜੇ ਤੁਹਾਡੇ ਤੱਕ ਕੋਈ ਮਾਮਲਾ ਆਉਂਦਾ, ਤੁਸੀਂ ਮਦਦ ਕਰੋਗੇ?
ਬਿਲਕੁਲ ਨਹੀਂ, ਮਦਦ ਨਹੀਂ, ਮੈਂ ਲੋਕਾਂ ਦੇ ਖਿਲਾਫ, ਅਜਿਹੇ ਲੋਕਾਂ ਦੇ ਖਿਲਾਫ ਜਾਊਂਗਾ। ਮਦਦ ਦੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ, ਮਦਦ ਨਹੀਂ ਕਰਾਂਗੇ, ਬਿਲਕੁਲ ਨਹੀਂ ਕਰਾਂਗੇ।
ਤਾਂ ਲੋਕਾਂ ਤੇ ਕਾਰਵਾਈ ਕਰਵਾਈ
ਬਿਲਕੁਲ, ਮੈਂ ਇਹ ਕਿਉਂਕਿ ਦੇਖੋ, ਜਿਹੜਾ ਆਪਣਾ ਹੈਗਾ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੀ ਜਿਹੜੀ ਧਾਰਾ 5 ਆ, ਉਹਦੇ ਤਹਿਤ ਇਹ ਪ੍ਰੋਹਿਬਿਟਡ ਕਰ ਦਿੱਤਾ ਗਿਆ ਕਿ ਨਾ ਇਹਦੀ ਸੇਲ ਹੋ ਸਕਦੀ ਹੈ, ਨਾ ਪਰਚੇਜ਼ ਕੋਈ ਕਰ ਸਕਦਾ ਹੈ, ਨਾ ਇਹਨੂੰ ਕੋਈ ਭੰਡਾਰਨ ਕਰ ਸਕਦਾ। ਕਿਸੇ ਤਰ੍ਹਾਂ ਦਾ ਵੀ ਚਾਈਨਾ ਡੋਰ ਦਾ ਪ੍ਰਯੋਗ ਪ੍ਰੋਹਿਬਿਟਡ ਆ।
ਕਈ ਜਗ੍ਹਾ ਵਾਈਲਡ ਲਾਈਫ ਐਕਟ ਵੀ ਪੁਲਿਸ ਲਗਾ ਰਹੀ ਹੈ ਨਾਲ।
ਹਾਂ, ਉਹ ਇਹੀ ਹੈ ਕਿਉਂਕਿ ਪੰਜਾਬ ਪੋਲਿਊਸ਼ਨ ਡਿਪਾਰਟਮੈਂਟ ਨੂੰ ਨੋਡਲ ਏਜੰਸੀ ਬਣਾਇਆ, ਐਨਵਾਇਰਮੈਂਟ ਐਕਟ ਦੇ ਤਹਿਤ ਹੀ ਇਹ ਹੋ ਰਿਹਾ। ਲੇਕਿਨ ਦੇਖੋ, ਉਹ ਬੇਲੇਬਲ ਅਫੈਂਸ ਆ, ਉਹ ਇੱਕ ਹਿਸਾਬ ਦਾ ਮਤਲਬ ਸਿਵਲ ਉਹ ਆ ਜਾਂਦੀ ਹੈ। ਲੇਕਿਨ ਮੈਂ ਕਹਿੰਦਾ ਕਿ ਇਹਦੇ 'ਚ 302 ਪਰਚਾ, 302 ਦਾ FIR ਹੋਵੇ।
ਸੋ that ਕਿ ਇਹ ਇੱਕ ਸਟਰਨ ਐਕਸ਼ਨ ਜਿਹੜਾ ਵਾ, that should be taken against these people ਜਿਹੜੇ ਕਿ ਚਾਈਨਾ ਡੋਰ ਦਾ ਪ੍ਰਯੋਗ ਕਰਦੇ ਆ।